ਪਹੁੰਚ ਚੁੱਕੇ ਨੇ। ਇਹਨਾਂ ਦਾ ਐਵਰੇਜ ਸਕੂਲ ਦੇ ਨਾਲ ਵੀ ਨਾਤਾ ਹੈ। ਸਾਡੇ ਵਿਚਕਾਰ ਗਰਚਾ ਸੁਖਦੇਵ ਜੀ ਪਹੁੰਚ ਗਏ ਨੇ, ਇਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਮੈਂ ਉਦੇ ਭਾਨ ਜੀ ਨੂੰ ਬੁਲਾਉਣਾ ਚਾਹੂੰਗਾ, 2 ਮਿੰਟ ਵਾਸਤੇ ਆਪਣੀ ਗੱਲ ਕਰ ਰਹੇ ਸੀ। ਉਦੇ ਭਾਨ ਜੀ।
जी, और Aamadmiparty ही एक प्लेटफॉर्म है देश का विकास करने का, क्योंकि आज तक इतिहास में पहली पार्टी है जिसके अंदर पढ़े लिखे शिक्षित लोग, नौजवान लोग हैं। अन्यथा हमने जो शुरू से अब तक देखा।
ਜੋ ਕਿ MLA ਵੀ ਨੇ ਮੌਜੂਦਾ ਅਤੇ ਉਹਨਾਂ ਨੂੰ ਟਿਕਟ ਮਿਲੀ Aamadmiparty ਦੀ। ਆਪਾਂ ਸਾਰੇ ਅੱਜ ਇੱਥੋਂ ਪ੍ਰਣ ਕਰਕੇ ਜਾਈਏ ਵੀ ਆਪਾਂ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਹਲਕਾ ਸਾਊਥ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਪਾ ਕੇ ਹਲਕਾ ਸਾਊਥ।
ਜਿੰਨਾ ਵੀ ਬੋਲ ਕੇ ਗਿਆ, ਬਿਲਕੁਲ ਸੱਚ ਬੋਲ ਕੇ ਗਿਆ। ਉਹ ਬਿਲਕੁਲ ਫ੍ਰੀ ਆਫ ਕੋਸਟ Aamadmiparty ਦੀ ਸੇਵਾ ਕਰਦਾ ਹੈ। कह रहे हैं स्कूल बना दो, भगवंत मान जी क्या कह रहे हैं, सरकारी स्कूल में बच्चे पढ़ा लो। क्यों आज तक किसी ने ये बात नहीं बोली? किसी ने भी आपको आके बोला कि मैं आपका बच्चा पढ़ाऊं? जितने वार्ड है उससे ज्यादा हमारे मोहल्ला क्लिनिक है, वो सबकी दवाई फ्री में है। 600 यूनिट अगर मेरी फ्री है तो आपकी भी फ्री है। तो ये सब मैं इसलिए बोल रहा हूँ कि ये सब मेरे को मिला है। मेरे फादर साहब आज 80 साल की उम्र हो गई।
ਕਰੋੜ ਦੇ ਕੰਮ ਕਰਾ ਚੁੱਕੇ ਹਾਂ 5 ਸਾਲਾਂ 'ਚ। ਕੋਟਾ ਮੇਰਾ 2.5 ਕਰੋੜ ਦਾ। ਸਾਨੂੰ ਤਜਰਬਾ ਇੰਨਾ ਵਾ, ਅਸੀਂ MLA ਕੋਟੇ 'ਚ ਵੀ ਲੈ ਜਾਣੇ ਪੈਸੇ, MP ਕੋਟੇ 'ਚ ਵੀ ਲੈ ਜਾਣੇ ਆ, ਜਨਰਲ ਕੋਟੇ 'ਚ ਵੀ ਲੈ ਜਾਣੇ। ਕੰਮ ਕਰਨ ਦਾ ਜਜ਼ਬਾ ਹੋਣਾ ਚਾਹੀਦਾ। ਮੈਂ ਉਹੀ ਜਜ਼ਬਾ ਜਿਵੇਂ ਮੇਰੇ 'ਚ ਆ, ਉਵੇਂ ਹੀ ਮੈਡਮ 'ਚ ਦੇਖ ਰਿਹਾ।
ਮੈਡਮ ਛੀਨਾ ਜਿੰਦਾਬਾਦ, ਮੈਡਮ ਛੀਨਾ ਜਿੰਦਾਬਾਦ, ਮੈਡਮ ਛੀਨਾ ਜਿੰਦਾਬਾਦ। ਮੈਂ ਅਗਲੀ ਆਵਾਜ਼ ਸਤਿਕਾਰਯੋਗ ਵਿਧਾਨ ਸਭਾ ਪੰਜਾਬ ਦੇ ਮੈਂਬਰ MLA।
ਸਾਡੇ ਲੋਕ ਸਭਾ ਇੰਚਾਰਜ ਡਾਕਟਰ ਬਾਂਸਲ ਜੀ, ਸਾਡੇ ਯੂਥ ਆਗੂ ਬਲਵੀਰ ਚੌਧਰੀ ਗੁੱਜਰ ਜੀ, ਸੰਦੀਪ ਮਿਸ਼ਰਾ ਜੀ, ਅਜੇ ਮਿੱਤਲ ਜੀ, ਗਿੱਲ ਸਾਹਿਬ, ਸਾਡੇ ਵੱਡੇ ਵੀਰ ਦਰਸ਼ਨ ਸਿੰਘ ਜੀ ਤੇ ਮੇਰੇ ਸ਼ੁਰੂ ਤੋਂ ਜਿਹੜੇ ਸਭ ਤੋਂ ਪੁਰਾਣੇ ਵਲੰਟੀਅਰ ਹੈ ਦਵਿੰਦਰ ਸਿੰਘ ਜੀ, ਮਹਿਤਾਬ ਬੰਟੀ ਜੀ ਤੇ ਮੈਡਮ ਨਿਧੀ ਜੀ, ਸਾਡੇ ਮੇਰੇ ਸ਼ੁਰੂ ਤੋਂ ਸੰਘਰਸ਼ ਦੇ ਸਾਥੀ ਹਰਜੀਤ ਸਿੰਘ ਜੀ, ਜਿਹੜੇ ਬਹੁਤ ਲੰਬੇ ਸਮੇਂ ਤੋਂ ਸਾਡੇ ਨਾਲ ਸੰਘਰਸ਼ ਤੇ ਲੱਗੇ ਹੋਏ ਆ, ਤੇ ਦਰਜਾ ਬਦਰਜਾ ਅਹੁਦੇਦਾਰ ਤੇ ਵਲੰਟੀਅਰ ਸਹਿਬਾਨ, ਆਓ ਆਪਾਂ ਫਤਿਹ ਦੀ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਮੈਂ ਗੱਲ ਕਰਾਂ 22 ਨੰਬਰ ਵਾਰਡ ਦੀ, ਤਾਂ ਅਜੇ ਮਿੱਤਲ ਜੀ ਨੇ ਬਹੁਤ ਕੰਮ ਗਿਣਾਏ ਆ, ਲੇਕਿਨ ਗਿਣਾਉਂਦੇ ਗਿਣਾਉਂਦੇ ਵਿੱਚ ਇਹ ਭੁੱਲ ਵੀ ਗਏ ਆ, ਕਿਉਂਕਿ ਕੰਮਾਂ ਦੀ ਲੜੀ ਐਡੀ ਹੈ। ਹਲਕੇ ਦੇ ਨਾਲ ਵਾਅਦਾ ਕੀਤਾ ਸੀ ਜਦੋਂ ਤੁਹਾਡੇ ਨਾਲ ਮੀਟਿੰਗ ਕਰਨ ਆਈ ਸੀ 22 ਦੇ ਵਿੱਚ ਕਿ ਇਹ ਹਲਕਾ ਜਿੰਨਾ ਪਛੜਿਆ ਹੋਇਆ ਓਨਾ ਆਪਾਂ ਸਵਾਰ ਕੇ ਦਿਖਾਵਾਂਗੇ। ਔਰ ਇੱਕ ਹੁੰਦਾ ਕਹਿਣਾ, ਐਂਗਡੇਲ ਦੀ ਸੜਕ ਬਣ ਰਹੀ ਹੈ, ਸਬਜ਼ੀ ਮੰਡੀ ਵਾਲੀ ਉਧਰ ਜਿਹੜੀ ਆ ਆਰਤੀ ਦੇ ਮੂਹਰੇ ਉਹ ਰੋਡ ਬਣ ਰਹੀ ਹੈ। ਬੰਟੀ ਢਾਬੇ ਵਾਲੀ ਰੋਡ ਜਦੋਂ ਬਣਾਈ ਸੀ ਨਾ, ਉਹ ਕਹਿੰਦੇ ਜੀ 25 ਸਾਲ ਹੋ ਗਏ, ਸਾਨੂੰ ਅੱਜ ਤੱਕ ਕਿਸੇ ਨੇ ਪੁੱਛਿਆ ਹੀ ਨਹੀਂ। 25 ਸਾਲਾਂ ਚੋਂ ਰੋਡ।
ਮੀਟਿੰਗ ਰੱਖੀ ਗਈ ਆ।
ਦੇਖੋ, ਤੁਹਾਡੇ ਕੈਮਰੇ ਨੇ ਹਰ ਚੀਜ਼ ਜਿਹੜੀ ਕੈਦ ਕੀਤੀ ਆ।
ਢੋਲ ਵਾਲਿਆਂ ਨੂੰ ਬੇਨਤੀ ਹੈ, ਇੱਕ ਮਿੰਟ, ਮੈਡਮ ਮੀਡੀਆ ਨੂੰ ਸੰਬੋਧਿਤ ਕਰ ਰਹੇ ਆ, ਢੋਲ ਵਾਲਿਆਂ ਨੂੰ ਬੇਨਤੀ ਹੈ ਢੋਲ ਨਾ ਵਜਾਇਆ ਜਾਵੇ।
ਹਾਂਜੀ।
ਜੀ।
ਜਿਹੜੀਆਂ ਤਸਵੀਰਾਂ ਨੇ ਤੁਹਾਡੇ ਕੈਮਰੇ ਨੇ ਕੈਦ ਕੀਤੀਆਂ ਨੇ ਤੇ ਲੋਕਾਂ ਦਾ ਜਿਹੜਾ ਇਕੱਠ ਹੈ ਉਹ ਦੱਸਦਾ ਕਿ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਹਲਕਾ ਦੱਖਣੀ ਤੋਂ ਮੇਰੇ ਕੀਤੇ ਹੋਏ 2 ਸਾਲ ਦੇ ਕੰਮ ਜਿਹੜੇ ਆ ਉਹ ਇਹਨਾਂ ਨੂੰ ਭਾਰੀ ਲੀਡ ਤੇ ਜਿਤਾਉਣਗੇ। ਔਰ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਸਾਡੇ ਸੀਐਮ ਸਾਹਿਬ ਦਾ, ਜਿਨ੍ਹਾਂ ਦੀ ਸੋਚ ਦੀ ਬਦੌਲਤ ਸਾਡੇ ਸਾਥੀ ਜਿਹੜੇ ਮੇਰੇ ਐਮਐਲਏ ਸਾਹਿਬਾਨ ਆ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਨੂੰ ਜਿਹੜੀ ਆ MP ਦੀ ਟਿਕਟ ਦਿੱਤੀ ਆ ਔਰ ਅਸੀਂ ਸਾਰਿਆਂ ਨੇ ਉਹਦੇ ਤੇ ਮੋਹਰ ਲਗਾਈ ਆ ਔਰ ਉਹਨਾਂ ਨੂੰ ਆਸ਼ਵਾਸਨ ਦਿੱਤਾ ਆਪਣੇ ਸੀਐਮ ਸਾਹਿਬ ਨੂੰ ਕਿ ਅਸੀਂ ਆਪਣਾ MP ਲੁਧਿਆਣੇ ਤੋਂ ਭਾਰੀ ਵੋਟਾਂ ਨਾਲ ਜਿਤਾ ਕੇ ਭੇਜਾਂਗੇ।
ਅੱਜ ਜਾਣੀ ਕਿ ਹਲਕਾ ਦੱਖਣੀ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਹਲਕਾ ਦੱਖਣੀ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਹਲਕੇ ਤੋਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਆਪਾਂ ਇੱਕ ਚੰਗੀ ਸੋਚ ਨੂੰ ਆਪਾਂ ਮੋਹਰ ਲਗਾਈਏ। ਆਪਣਾ ਜਿਹੜਾ ਇੱਥੋਂ ਦਾ ਜਿਹੜਾ Aamadmiparty ਦੇ ਜਿਹੜੇ MP ਹੈ, ਜਿਨ੍ਹਾਂ ਨੂੰ ਟਿਕਟ ਮਿਲੀ ਆ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਨੂੰ ਆਪਾਂ ਭਾਰੀ ਲੀਡ ਨਾਲ ਜਿਤਾ ਕੇ ਭੇਜੀਏ, ਆਪਣੇ ਹਲਕੇ ਦਾ ਨਾਮ ਰੋਸ਼ਨ ਕਰੀਏ।
ਜੇ ਤੁਹਾਨੂੰ ਲੱਗ ਰਿਹਾ ਕੰਮ ਹੋ ਰਿਹਾ, 100 ਫੁੱਟਾ ਰੋਡ ਜਿੱਥੇ ਆਪਾਂ ਖੜੇ ਆ, ਇਹ ਵੀ ਮੈਨੂੰ ਲੱਗਦਾ 10-15 ਸਾਲ ਬਾਅਦ ਬਣੀ ਹੈ। ਸ਼ੇਰਪੁਰ ਮਾਰਕੀਟ ਅੱਗੇ 25 ਸਾਲ ਹੋ ਗਏ, ਜੀਆ ਲਾਲ ਢਾਬਾ 25 ਸਾਲ ਬਾਅਦ ਗਲੀ ਬਣੀ ਹੈ।
ਇਹੋ ਜਿਹੇ ਮਤਲਬ ਸੀਵਰੇਜ ਮੈਡਮ ਨੇ ਦੱਸਿਆ, ਜਿਹੜਾ ਸੀਵਰੇਜ ਆਪਾਂ ਜਾਪਾਨ ਦੀ ਗੱਲ ਕਰਦੇ ਹਾਂ ਕਿ ਜਾਪਾਨ ਦੇ ਵਿੱਚ ਇੱਕ ਬੰਦੇ ਲਈ ਟ੍ਰੇਨ ਚਲਾਤੀ ਸਰਕਾਰ ਨੇ ਤੇ ਆਪਾਂ ਤਾੜੀਆਂ ਮਾਰਦੇ ਹਾਂ, ਉਹਦੇ ਪੋਸਟਾਂ ਸ਼ੇਅਰ ਕਰਦੇ ਹਾਂ। ਇੱਕ ਬੰਦੇ ਲਈ ਸੀਵਰੇਜ ਪਾਇਆ, 28 ਇੰਚ ਸੀਵਰੇਜ ਇੱਕ ਬੰਦੇ ਲਈ, ਇੱਕੋ ਹੀ ਰਿਹਾਇਸ਼ ਆ ਉੱਥੇ, ਇੱਕ ਬੰਦੇ ਦੀ ਕੰਪਲੇਂਟ ਤੇ 28 ਇੰਚ ਸੀਵਰੇਜ ਪਿਆ, ਬਹੁਤ ਵੱਡੀ ਗੱਲ ਹੈ। ਮੈਨੂੰ ਉਸ ਬੰਦੇ ਦੀ ਕੰਪਲੇਂਟ ਆਉਂਦੀ ਸੀ ਤੇ ਮੈਨੂੰ ਲੱਗਦਾ ਸੀ ਕਿ ਨਹੀਂ ਯਾਰ, ਇਹ ਕੰਮ ਪੋਸੀਬਲ ਹੀ ਨਹੀਂ, ਇੱਕ ਬੰਦੇ ਵਾਸਤੇ ਕੌਣ ਮਗਜਮਾਰੀ ਕਰੂਗਾ। ਮੈਡਮ ਨੇ ਉੱਥੇ ਸੀਵਰੇਜ ਪਾਸ ਕਰਾਇਆ, ਅੱਜ ਉਹ ਸਾਰਾ ਸਾਰਾ ਰੋਡ ਤੇ ਜਿੰਨਾ ਪਾਣੀ ਖੜਦਾ ਸੀ ਸਾਰਾ ਸੀਵਰੇਜ ਚ ਨਿਕਲਦਾ।
ਯਾਰ ਸਮਰਥਨ ਦੇਣ ਵਾਸਤੇ ਸਾਰੇ ਲੋਕ ਆਏ ਨੇ ਜਿੱਥੇ ਉਹਨਾਂ ਮੈਡਮ ਵਿਸ਼ਵਾਸ ਔਰ ਪ੍ਰੈਸ਼ਰ ਸਾਹਿਬ ਵਿਸ਼ਵਾਸ ਦੇਣ ਵਾਸਤੇ, ਕੀ ਕਹਿਣਾ ਚਾਹੁੰਦੇ?
ਮੈਂ ਪਰਾਸ਼ਰ ਸਾਹਿਬ ਨੂੰ ਬਿਲਕੁਲ ਆਸ਼ਵਾਸਤ ਕਰਦਾ, ਮੈਂ ਉਹਨਾਂ ਦਾ ਸੋਸ਼ਲ ਮੀਡੀਆ ਵੀ ਮੈਂ ਹੀ ਦੇਖ ਰਿਹਾ, ਲੋਕ ਸਭਾ ਇੰਚਾਰਜ ਹਾਂ ਮੈਂ ਉਹਨਾਂ ਦਾ ਸੋਸ਼ਲ ਮੀਡੀਆ ਦਾ, ਉਹਨਾਂ ਦਾ ਸਾਰਾ ਸੋਸ਼ਲ ਮੀਡੀਆ ਮੈਂ ਹੀ ਦੇਖ ਰਿਹਾ ਤੇ ਮੈਂ ਉਹਨਾਂ ਨੂੰ ਆਸ਼ਵਾਸਤ ਕਰਦਾ ਆਪਣੇ ਵੱਲੋਂ, ਮੇਰੇ ਵਾਰਡ ਵਿੱਚੋਂ ਲੀਡ ਆਏਗੀ, ਸਾਡੇ ਹਲਕੇ ਵਿੱਚੋਂ ਲੀਡ ਆਏਗੀ, ਪੰਜਾਬ ਦੇ ਵਿੱਚ ਲੁਧਿਆਣਾ ਟੌਪ ਕਰੇ।
ਵਾਹ।
ਧੰਨਵਾਦ।